ਸਖਤ ਮਿਹਨਤ ਪੱਥਰ ਵੀ ਫਾੜ ਦਿੰਦੀ ਹੈ ਔਰ ਜਿਹਦੇ ਵਿੱਚ ਕੋਈ ਇੱਛਾ ਨਹੀਂ ਹੁੰਦੀ, ਉਹ ਕੁਝ ਵੀ ਕਰਨ ਦੇ ਯੋਗ ਨਹੀਂ ਹੁੰਦਾ। ਗੱਲ ਕਰਦੇ ਹਾਂ ਆਪਣੇ ਭਾਰਤ ਵਿੱਚ ਜੰਮਪਲ ਔਰ ਬਾਹਰ ਜਾ ਕੇ ਬਹੁਤ ਵਧੀਆ ਮੱਲਾਂ ਮਾਰਨ ਵਾਲੇ ਉਹਨਾਂ ਖਿਡਾਰੀਆਂ ਦੀ, ਜਿਨ੍ਹਾਂ ਵਿੱਚੋਂ ਚਾਰ ਦੀ ਮੈਂ ਨਾਮ ਲੈ ਰਿਹਾ। ਪਹਿਲਾ ਨੰਬਰ ਇੰਦਰਬੀਰ ਸੋਢੀ, ਜੋ ਨਿਊਜ਼ੀਲੈਂਡ ਵਿੱਚ ਈਸ਼ ਸੋਢੀ ਨਾਮ ਤੇ ਖਿਡਾਰੀ ਹੈ, ਬਹੁਤ ਵਧੀਆ ਆਪਣੀ ਪਹਿਚਾਣ ਬਣਾ ਰੱਖੀ ਹੈ। ਇਹਨਾਂ ਨੇ ਪੰਜਾਬ ਵਿੱਚ ਪੈਦਾ ਹੋ ਕੇ ਔਰ ਬਾਹਰ ਫੋਰਨ ਵਿੱਚ ਜਾ ਕੇ ਆਪਣਾ ਝੰਡਾ ਲਹਿਰਾਇਆ ਔਰ ਇਹਨਾਂ ਦੀ ਤਾਰੀਫ ਤਾਂ ਬਣਦੀ ਹੈ। ਦੂਸਰੀ ਗੱਲ ਕਰਨ ਜਾ ਰਿਹਾ, ਬਹੁਤ ਸਾਰੇ ਦੋਸਤ ਉਹਨਾਂ ਨੂੰ ਜਾਣਦੇ ਨੇ, ਜਿਨ੍ਹਾਂ ਦਾ ਨਾਮ ਹੈ ਰਚਿਨ ਰਵਿੰਦਰਾ। ਰਚਿਨ ਰਵਿੰਦਰਾ ਇੱਕ ਇਹੋ ਜਿਹਾ ਖਿਡਾਰੀ ਹੈ, ਉਹ ਵੀ ਨਿਊਜ਼ੀਲੈਂਡ ਕ੍ਰਿਕਟ ਟੀਮ ਦੇ ਵਿੱਚ ਹੈਗਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਨਾਮ ਕਮਾਇਆ, ਬਹੁਤ ਜ਼ਿਆਦਾ ਸ਼ੋਹਰਤ ਕਮਾਈ ਹੈ ਔਰ ਬਹੁਤ ਜ਼ਿਆਦਾ ਪੈਸਾ ਕਮਾਇਆ। ਕਿੱਥੇ? ਫੋਰਨ ਦੀ ਧਰਤੀ ਵਿੱਚ ਜਾ ਕੇ ਆਪਣੇ ਝੰਡੇ ਗੱਡੇ ਨੇ। ਔਰ ਕੁਛ ਇਹੋ ਜਿਹੇ ਹੁੰਦੇ ਨੇ ਜਿਹੜੇ ਇੱਥੇ ਵੀ ਕੁਝ ਨਹੀਂ ਕਰਦੇ, ਉੱਥੇ ਵੀ ਨਹੀਂ ਕੁਝ ਕਰਦੇ, ਇੱਥੇ ਵੀ ਬਦਮਾਸ਼ੀ, ਉੱਥੇ ਬਦਮਾਸ਼ੀ। ਤੇ ਇਸ ਕਰਕੇ ਰਚਿਨ ਰਵਿੰਦਰਾ ਦਾ ਨਾਮ ਬਹੁਤ ਜ਼ਿਆਦਾ ਸੁਰਖੀਆਂ ਵਿੱਚ ਹੈ, ਜੋ ਬਟੋਰਿਆ ਜਾ ਰਿਹਾ ਔਰ ਇਹਨਾਂ ਦੇ ਵਾਸਤੇ ਇੱਕ ਲਾਈਕ ਤਾਂ ਬਣਦਾ ਹੈ। ਔਰ ਤੀਸਰੀ ਗੱਲ ਕਰਨ ਜਾ ਰਿਹਾ, ਜਿਹਦਾ ਨਾਮ ਹੈ ਤਨਵੀਰ ਸੰਘਾ। ਪੰਜਾਬ ਤੋਂ ਗਏ ਆਸਟ੍ਰੇਲੀਆ। ਆਸਟ੍ਰੇਲੀਆ ਵਿੱਚ ਉਹਨਾਂ ਦੇ ਫਾਦਰ ਸਾਹਿਬ ਇੱਕ ਟਰੱਕ ਡਰਾਈਵਰ ਸੀਗੇ। ਉਹਨਾਂ ਨੇ ਇੰਨੀ ਕੁ ਮਿਹਨਤ ਕਰਵਾਈ ਔਰ ਆਸਟ੍ਰੇਲੀਆ ਟੀਮ ਦੇ ਵਿੱਚ, ਆਸਟ੍ਰੇਲੀਆ ਕ੍ਰਿਕਟ ਟੀਮ ਦੇ ਵਿੱਚ ਆਪਣਾ ਨਾਮ ਕਮਾਇਆ ਔਰ ਬਹੁਤ ਛੋਟੀ ਜਿਹੀ ਉਮਰ ਵਿੱਚ ਅੰਡਰ 19 ਦੇ ਵਿੱਚ ਉਹਨਾਂ ਨੂੰ ਲੈ ਲਿਆ ਗਿਆ ਔਰ ਬਹੁਤ ਵਧੀਆ ਅੱਜ ਇੱਕ ਸਿਰਮੌਰ ਚਿਹਰਾ ਬਣ ਗਿਆ, ਬਹੁਤ ਵਧੀਆ ਆਪਣਾ ਨਾਮ ਕਮਾ ਰਿਹਾ। ਨਾਮ ਰੋਸ਼ਨ ਪੰਜਾਬ ਦਾ ਹੀ ਹੋ ਰਿਹਾ। ਔਰ ਉਹ ਵੀ ਲੋਕ ਹੈਗੇ ਨੇ ਜਿਹੜੇ ਬਾਹਰ ਜਾ ਕੇ ਆਪਣਾ ਨੁਕਸਾਨ ਕਰਦੇ ਹੈਗੇ ਆ ਔਰ ਲੋਕਾਂ ਦੇ ਨੁਕਸਾਨ ਕਰਦੇ ਹੈਗੇ ਆ। ਲੇਕਿਨ ਇਹ ਉਹ ਲੋਕ ਨੇ ਜਿਨ੍ਹਾਂ ਨੇ ਤਰੱਕੀ ਇੱਥੇ ਵੀ ਕਰਨੀ ਸੀ, ਤਰੱਕੀ ਉੱਥੇ ਵੀ ਕਰ ਲਈ ਹੈ। ਦੋਸਤੋ, ਇਹਨਾਂ ਦੇ ਵਾਸਤੇ ਵੀ ਇੱਕ ਲਾਈਕ ਤਾਂ ਬਣਦਾ ਹੈ। ਨਾਮ ਤਾਂ ਕਾਫੀ ਨੇ, ਲੇਕਿਨ ਸਭ ਤੋਂ ਬਹੁਤ ਜ਼ਿਆਦਾ ਜਿਨ੍ਹਾਂ ਨੇ ਪ੍ਰਭਾਵਿਤ ਕਰਿਆ, ਉਹ ਇੱਕ ਲੜਕੀ ਹੈ ਜਿਹਦਾ ਨਾਮ ਹੈ ਹਸਰਤ ਗਿੱਲ। ਉਹ ਵੀ ਆਸਟ੍ਰੇਲੀਆ ਵੂਮਨ ਕ੍ਰਿਕਟ ਟੀਮ ਦੇ ਵਿੱਚ ਸ਼ਾਮਲ ਹੋਈ ਹੈ ਔਰ ਬਹੁਤ ਵਧੀਆ ਖਿਡਾਰਨ ਬਣ ਚੁੱਕੀ ਹੈ ਔਰ ਬਹੁਤ ਵਧੀਆ ਆਪਣਾ ਨਾਮ ਕਮਾ ਰਹੀ ਹੈ। ਉਹਨਾਂ ਵਾਸਤੇ ਇੱਕ ਲਾਈਕ ਨਹੀਂ, ਬਹੁਤ ਜ਼ਿਆਦਾ ਲਾਈਕ ਬਣਦੇ ਆ, ਕਿਉਂਕਿ ਉਹਨਾਂ ਨੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਆਸਟ੍ਰੇਲੀਆ ਦੇ ਵਿੱਚ ਜਾ ਕੇ ਆਪਣੇ ਝੰਡੇ ਗੱਡੇ ਆ।
ਦੋਸਤੋ, ਉਹਨਾਂ ਨੂੰ ਸਲੂਟ ਹੈ ਜਿਹੜੇ ਇੱਥੇ ਵੀ ਕਮਾਈ ਕਰਦੇ ਆ, ਬਾਹਰ ਕਮਾਈ ਕਰਦੇ ਆ, ਲੇਕਿਨ ਇੰਡੀਆ ਦਾ ਨਾਮ ਰੋਸ਼ਨ ਇੱਥੇ ਰਹਿ ਕੇ ਵੀ ਕਰਦੇ ਆ ਔਰ ਬਾਹਰ ਵੀ ਕਰਦੇ ਆ। ਆਸਟ੍ਰੇਲੀਆ ਕ੍ਰਿਕਟ ਟੀਮ ਦੇ ਵਿੱਚ ਸ਼ਾਮਲ ਹੋਣਾ ਕੋਈ ਛੋਟੀ ਗੱਲ ਨਹੀਂ ਗੀ, ਬਹੁਤ ਵੱਡੀ ਗੱਲ ਹੈ। ਦੋਸਤੋ, ਤੁਸੀਂ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਲਾਈਕ ਕਰੋ ਔਰ ਵੀਡੀਓ ਸ਼ੇਅਰ ਕਰੋ ਤਾਂ।